रोज अपने जीवन में लड़ाई करनी पड़ती है, किसी न किसी युद्ध को जीतना पड़ता है, किसी न किसी मुश्किल के ऊपर हमें क्या करना पड़ता है, लड़ाई करके जीत प्राप्त करनी पड़ती है। हमें किसी की मदद की जरूरत है, हमें ये बात माननी होगी। आज अगर हम अपने हालात में से निकलना चाहते हैं तो परमेश्वर ने अपने पवित्र वचन में पहले से ही कहा है कि मैं तुमसे इतना प्यार करता हूं कि तुम जो भी मदद मुझसे मांगोगे, मैं तुम्हें वो मदद देने के लिए तैयार हूं। आज एक इंसान गरीबी से निकलना चाहता है, बीमारी से निकलना चाहता है, आज एक इंसान बड़ा बनना चाहता है, अपने सपनों को पूरा करना चाहता है, अपने बच्चों के सपनों को पूरा करना चाहता है, बहुत कुछ करना चाहता है। ऊंची आवाज से बोलो हालेलुया।
ਆਈਏ ਆਪਣੀ ਅੱਖਾਂ ਨੂੰ ਬੰਦ ਕਰੋ, ਆਪਣੇ ਹੱਥਾਂ ਨੂੰ ਉਠਾਓ। ਸਭ ਜਨ, ਕੋਈ ਵੀ ਅੱਖ ਖੁੱਲੀ ਨਾ ਹੋਵੇ। ਆਪਣੀ ਅੱਖਾਂ ਨੂੰ ਬੰਦ ਕਰੋ, ਹੱਥਾਂ ਨੂੰ ਉਠਾਓ। ਸਵਰਗੀ ਪਿਤਾ, ਪ੍ਰਭੂ ਯੀਸ਼ੂ ਦੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ ਆਪ ਜੀ ਦੇ ਚਰਨਾਂ ਦੇ ਵਿੱਚ ਆਉਂਦੇ ਹਾਂ ਔਰ ਪ੍ਰਾਰਥਨਾ ਕਰਦਾ ਪ੍ਰਭੂ ਤੇਰੀ ਇਸ ਕਲੀਸਿਆ ਦੇ ਲਈ। ਸਭ ਤੋਂ ਪਹਿਲਾਂ ਖੁਦਾਵੰਦ ਪ੍ਰਾਰਥਨਾ ਤੇਰੇ ਦਾਸ, ਤੇਰੀ ਦਾਸੀ ਦੇ ਲਈ, ਉਹਨਾਂ ਦੀ ਪੂਰੀ ਟੀਮ ਦੇ ਲਈ, ਜਿਨ੍ਹਾਂ ਨੂੰ ਤੂੰ ਇਸ ਜਗ੍ਹਾ ਤੇ ਖੁਦਾਵੰਦ ਮਸਹ ਕਰਕੇ ਭੇਜਿਆ ਹੋਇਆ। ਉਹ ਤੇਰਾ ਉਹ ਪਵਿੱਤਰ ਕਲਾਮ ਜਿਸ ਨੂੰ ਸੁਣ ਕੇ ਅੰਨੇ ਦੇਖਦੇ, ਲੰਗੜੇ ਚੱਲਦੇ ਖੁਦਾਵੰਦ ਲੋਕਾਂ ਨੂੰ ਸੁਣਾ ਰਹੇ ਆ। ਔਰ ਅੱਜ ਮੈਂ ਪ੍ਰਾਰਥਨਾ ਕਰਦਾ ਪ੍ਰਭੂ ਜੀ, ਪੰਜਾਬ ਕ੍ਰਿਸਚੀਅਨ ਲੀਡਰਸ਼ਿਪ ਦੀ ਪੂਰੀ ਟੀਮ ਨੂੰ ਤੇਰੇ ਹੱਥਾਂ 'ਚ ਦੇਣਾ, ਇਸ ਨਗਰ ਨੂੰ ਤੇਰੇ ਹੱਥਾਂ ਦੇ ਵਿੱਚ ਸੌਂਪ ਦੇਣਾ ਪ੍ਰਭੂ ਜੀ। ਤੇਰੇ ਸਵਰਗਦੂਤਾਂ ਦੀ ਬਾੜ ਨੂੰ ਮੈਂ ਮੰਗ ਲੈਣਾ ਪ੍ਰਭੂ ਇਸ ਜਗ੍ਹਾ ਤੇ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਜਿੱਥੇ ਦੋ ਜਾਂ ਤਿੰਨ ਮੌਜੂਦ, ਉੱਥੇ ਮੇਰਾ ਪਵਿੱਤਰ ਆਤਮਾ ਕਾਰਿਆ ਕਰਦਾ ਹੈ। ਪਰ ਪ੍ਰਭੂ ਤੇਰੇ ਸੇਵਕ ਪਾਸਟਰ ਹਰਦੀਪ ਸਿੱਧੂ ਜੀ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਪਾਣਾ ਔਰ ਖਾਸ ਮੈਂ ਆਪਣੇ ਲਈ ਵੀ ਮੰਗਦਾ, ਇਸ ਕਲੀਸਿਆ ਲਈ ਵੀ। ਹੁਣ ਉਹ ਜਿਹੜਾ ਰੇਮਾ ਵਚਨ ਸੁਣਾਉਣ, ਉਹ ਸਾਡੀ ਜ਼ਿੰਦਗੀ 'ਚ ਸੌ ਗੁਣਾ ਫਲ ਲੈ ਕੇ ਆਏ ਪ੍ਰਭੂ ਜੀ। ਉਹ ਵਚਨ ਨੂੰ ਸੁਣਦਿਆਂ ਸਾਰ ਹਰ ਇੱਕ ਜਨ ਦੇ ਬੰਧਨ ਟੁੱਟ ਜਾਣ ਪ੍ਰਭੂ ਜੀ। ਪਰ ਪਿਤਾ ਪਰਮੇਸ਼ਰ, ਮੇਰਾ ਵਿਸ਼ਵਾਸ ਆ ਤੂੰ ਆਪਣੇ ਦਾਸ ਨੂੰ ਵਚਨ ਦੀ। ਹਾਲੇਲੂਇਆ। ਜ਼ੋਰਦਾਰ ਤਾੜੀ ਵਜਾਓ ਪਰਮੇਸ਼ਵਰ ਦੇ ਲਈ, ਕਿਉਂਕਿ ਬਹੁਤ ਸੋਹਣਾ ਮੈਸੇਜ ਜੋ ਪਰਮੇਸ਼ਵਰ ਦਾ ਵਚਨ ਸੀ, ਉਹ ਖੁਦਾ ਦੇ ਦਾਸ ਨੇ ਆਪ ਜੀ ਨੂੰ ਸੁਣਾਇਆ। ਇਹ ਗੱਲ ਨੂੰ ਹਮੇਸ਼ਾ ਯਾਦ ਰੱਖੋ, ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਤੁਸੀਂ ਇਕੱਲੇ ਨਹੀਂ ਹੋ। ਕੌਣ ਆਪਣੇ ਆਪ ਨੂੰ ਇਕੱਲਾ ਮੰਨਦਾ? ਆਪਣੇ ਹੱਥਾਂ ਨੂੰ ਉਠਾਓ। ਤੁਸੀਂ ਇਕੱਲੇ ਨਹੀਂ ਹੋ। ਤੁਹਾਡੇ ਰਿਸ਼ਤੇਦਾਰ, ਤੁਹਾਡੇ ਨਾਲ ਦੇ ਜੰਮੇ ਤੁਹਾਨੂੰ ਛੱਡ ਸਕਦੇ ਆ, ਪਰ ਜੇ ਤੁਹਾਡਾ ਵਿਸ਼ਵਾਸ ਪਵਿੱਤਰ ਬਾਈਬਲ ਤੇ ਆ, ਉਹ ਤੁਹਾਨੂੰ ਕਦੀ ਵੀ ਅਨਾਥ ਨਹੀਂ ਛੱਡੇਗਾ। ਹਾਲੇਲੂਇਆ।
ਮੈਂ ਸਿਰਫ ਸ਼ੋਰਟ ਜਿਹੀ ਗੱਲ ਕਰਨੀ ਹੈ ਕਿਉਂਕਿ ਸਮਾਂ ਬਹੁਤ ਹੋ ਚੁੱਕਾ, ਤੁਸੀਂ ਵੀ ਵਾਪਸ ਜਾਣਾ ਹੈ, ਮੈਂ ਵੀ ਜਲੰਧਰ ਵਾਪਸ ਜਾਣਾ ਹੈ, ਉਸ ਤੋਂ ਬਾਅਦ ਕੁਝ ਹੋਰ ਮੀਟਿੰਗਾਂ ਨੇ। ਦੋ ਹਜ਼ਾਰ ਅੱਠ ਦੇ ਵਿੱਚ ਮੈਂ ਫਸਟ ਟਾਈਮ ਪ੍ਰਭੂ ਦਾ ਵਚਨ ਨੂੰ ਸੁਣਿਆ ਸੀ। ਉਸ ਦਾ ਕਾਰਨ ਚਰਚ ਜਾਣਾ, ਮੇਰੇ ਮੰਮਾ ਸੀ ਜੋ ਬਿਮਾਰ ਰਹਿੰਦੇ ਸੀ ਤੇ ਡਾਕਟਰਾਂ ਨੇ ਉਹਨਾਂ ਨੂੰ ਕਲੀਅਰ ਕਹਿਤਾ ਸੀਗਾ ਕਿ ਜੇ ਤੁਸੀਂ ਇਹਨਾਂ ਨੂੰ ਆਪਣੇ ਵਿੱਚ ਰੱਖਣਾ ਚਾਹੁੰਦੇ ਹੋ, ਇਹਨਾਂ ਨੂੰ ਜਿਹੜੇ ਤਿੰਨ ਟਾਈਮ ਇੰਜੈਕਸ਼ਨ ਲੱਗਦੇ ਉਹ ਲੱਗਦੇ ਰਹਿਣਗੇ। ਤੇ ਮੇਰੇ ਪਾਪਾ ਦੀ ਜਿੰਨੀ ਕਮਾਈ ਸਾਰੀ ਉਹਨਾਂ ਨੇ ਆਪਣੇ ਲਾਈਫ ਪਾਰਟਨਰ ਤੇ ਲਾਈ। ਪਰ ਇੱਕ ਸਮਾਂ ਆਇਆ ਜਦੋਂ ਟੋਟਲ ਡੈੱਡ ਹੋ ਗਏ, ਜਦੋਂ ਉਹਨਾਂ ਨੂੰ ਚਰਚ, ਜਿਹੜੇ ਮੇਰੇ ਸਪਿਰਚੁਅਲ ਫਾਦਰ ਨੇ ਜਿਨ੍ਹਾਂ ਤੋਂ ਮੈਂ ਬਪਤਿਸਮਾ ਲਿਆ, ਅਪੋਸਟਲ ਅੰਕੁਰ ਨਰੂਲਾ ਜੀ, ਜਦੋਂ ਮੈਂ ਉਹਨਾਂ ਕੋ ਉਹਨਾਂ ਨੂੰ ਲੈ ਕੇ ਗਿਆ, ਚਾਰ ਦਿਨ ਦੇ ਬੇਹੋਸ਼, ਜਦ ਉਹਨਾਂ ਨੇ ਹੱਥ ਰੱਖਿਆ ਤੇ ਪ੍ਰਭੂ ਦੇ ਦਾਸ ਨੇ ਜਦ ਉਹਨਾਂ ਲਈ ਪ੍ਰਾਰਥਨਾ ਕੀਤੀ, ਉਹ ਚਾਰ ਦਿਨ ਦੇ ਬੇਹੋਸ਼, ਮੇਰੇ ਮੰਮਾ ਨੇ ਅੱਖਾਂ ਖੋਲ ਲਈਆਂ। ਹਾਲੇਲੂਇਆ। ਉਸ ਤੋਂ ਬਾਅਦ ਜਿੱਦਾਂ ਪਾਸਟਰ ਜੀ ਨੇ ਦੱਸਿਆ ਕਿ ਵਚਨ, ਬਹੁਤ ਲੋਕ ਚਰਚ ਆਉਂਦੇ ਆ, ਭੀੜ ਦੀ ਭੀੜ ਆਉਂਦੀ ਆ, ਯੀਸ਼ੂ ਮਸੀਹ ਦੇ ਵੀ ਮਗਰ ਲੱਖਾਂ ਲੋਕ ਸੀ, ਪਰ ਚੁਣੇ ਘੱਟ ਗਏ। ਉਸ ਦਾ ਕਾਰਨ ਕੀ ਆ? ਜਦੋਂ ਅਸੀਂ ਚਰਚ 'ਚ ਬੈਠ ਕੇ ਦਾਸ ਵੱਲ ਨਹੀਂ ਦੇਖਦੇ, ਉਹ ਕਹਿ ਕੀ ਰਿਹਾ ਉਹ ਨਹੀਂ ਸੁਣਦੇ, ਸਾਡੀ ਜ਼ਿੰਦਗੀ ਦੇ ਵਿੱਚ ਡਿਲੀਵਰੈਂਸ ਨਹੀਂ ਆਉਂਦੀ। ਹਾਲੇਲੂਇਆ। ਮੈਂ ਖੁਦਾ ਦੇ ਦਾਸ ਤੋਂ ਪੁੱਛਿਆ, ਉਹਨਾਂ ਨੇ ਮੈਨੂੰ ਸੇਵਾ ਦਿੱਤੀ ਕਿ ਤੂੰ ਜੋੜਿਆਂ ਦੀ ਸੇਵਾ ਸ਼ੁਰੂ ਕਰ। ਮੈਂ ਇਮਾਨਦਾਰੀ ਨਾਲ ਕੀਤੀ। ਸਾਊਂਡ ਦੀ ਸੇਵਾ ਮਿਲੀ, ਉਹ ਵੀ ਇਮਾਨਦਾਰੀ ਨਾਲ ਕੀਤੀ। ਡੇ ਬਾਈ ਡੇ ਮੰਮਾ ਚੰਗੇ ਹੁੰਦੇ ਰਹੇ। ਹਾਲੇਲੂਇਆ। ਰੈਗੂਲਰ ਤਿੰਨ ਸਾਲ ਚਰਚ ਜਾਣ ਦੇ ਬਾਅਦ ਵੀ ਮੰਮਾ ਠੀਕ ਨਹੀਂ, ਇੰਜੈਕਸ਼ਨ ਉਹਨਾਂ ਦੇ ਲੱਗਦੇ ਰਹੇ। ਫਿਰ ਉਹੀ ਅਟੈਕ ਆਇਆ, ਟੋਟਲ ਡੈਡ। ਰਾਤ ਨੂੰ ਇੱਕ ਵਜੇ ਫੋਨ ਕੀਤਾ, ਪਾਸਟਰ ਜੀ ਮੰਮਾ ਡੈਡ ਆ ਟੋਟਲ। ਕਹਿੰਦੇ ਮੈਂ ਆਖਰੀ ਪ੍ਰੇਅਰ ਕਰਨੀ ਆ, ਪਰਮੇਸ਼ਵਰ ਦੀ ਮਰਜ਼ੀ ਆ ਮੰਮਾ ਨੂੰ ਚੰਗਾ ਕਰ ਦੇਗਾ ਜਾਂ ਪਰਮੇਸ਼ਵਰ ਮੰਮਾ ਨੂੰ ਆਪਣੇ ਕੋਲ ਬੁਲਾ ਲੇਗਾ। ਹਾਲੇਲੂਇਆ। ਔਰ ਮੈਂ ਉਸੇ ਨਾਈਟ ਜਿੱਦਾਂ ਹੀ ਉਹਨਾਂ ਦੇ ਇੰਜੈਕਸ਼ਨ ਲਗਾਉਣ ਲੱਗਾ ਉਹਨਾਂ ਦੀ ਨਾੜ ਦੇ ਵਿੱਚ, ਕਿਉਂਕਿ ਚੌਦਾਂ ਸਾਲ ਦੀ ਉਮਰ 'ਚ ਡਾਕਟਰਾਂ ਨੇ ਮੈਨੂੰ ਇੰਜੈਕਸ਼ਨ ਲਗਾਉਣਾ ਸਿਖਾਤਾ ਸੀ ਕਿ ਕਿੱਦਾਂ ਲਾਣਾ, ਕਿ ਬਾਈ ਚਾਂਸ ਅਸੀਂ ਲੇਟ ਹੋਈਏ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਏ। ਉਹ ਜਿੱਦਾਂ ਹੀ ਮੈਂ ਉਹਨਾਂ ਦੇ ਬਾਂਹ ਦੇ ਵਿੱਚ ਸੂਈ ਨੂੰ ਧਕੇਲਿਆ, ਉਹਨਾਂ ਨੇ ਇੱਕਦਮ ਸੂਈ ਬਾਹਰ ਕੱਢ ਲਈ। ਕਹਿੰਦੀ ਅੱਜ ਮੈਂ ਇੰਜੈਕਸ਼ਨ ਨਹੀਂ ਲਾਉਣਾ, ਜੇ ਪਰਮੇਸ਼ਵਰ ਮੈਨੂੰ ਪਿਆਰ ਕਰਦਾ ਆ ਉਹ ਮੈਨੂੰ ਸੰਭਾਲੇਗਾ ਤੇ ਮੈਨੂੰ ਇਸ ਇੰਜੈਕਸ਼ਨ ਦੀ ਲੋੜ ਨਹੀਂ। ਅੱਜ ਪੂਰੇ ਉਸ ਚੀਜ਼ ਨੂੰ ਚੌਦਾਂ ਸਾਲ ਹੋ ਚੁੱਕੇ ਆ, ਉਹ ਬਿਲਕੁਲ ਠੀਕ ਆ। ਪੂਰਾ ਚਰਚ ਲੀਡਰਸ਼ਿਪ ਸਾਰਾ ਕੁਝ ਉਹ ਸੰਭਾਲਦੇ ਆ, ਮੇਰਾ ਪਰਿਵਾਰ ਉਹ ਸੰਭਾਲਦੇ ਆ, ਚਾਹੇ ਮੈਂ ਰਾਤ ਘਰ ਜਾਵਾਂ ਨਾ ਜਾਵਾਂ, ਸਾਰਾ ਕੁਝ ਉਹ ਹੈਂਡਲ ਕਰਦੇ ਆ। ਹਾਲੇਲੂਇਆ। ਪਰਮੇਸ਼ਰ ਬਹੁਤ ਵਧਾਉਂਦਾ। ਕਦੋਂ ਵਧਾਉਂਦਾ? ਜਦੋਂ ਅਸੀਂ ਪਰਮੇਸ਼ਰ ਦੇ ਵਿੱਚ ਵਫਾਦਾਰ ਹੁੰਦੇ ਹਾਂ। ਪ੍ਰਭੂ ਨੇ ਫਿਰ ਮੈਨੂੰ ਮਿਨਿਸਟਰੀ ਦੇ ਵਿੱਚ ਚੁਣਿਆ, ਮੈਂ ਅਪੋਸਟਲ ਜੀ ਤੋਂ ਅਲੱਗ ਹੋਇਆ। ਦੋ ਹਜ਼ਾਰ ਸੋਲਾਂ ਦੇ ਵਿੱਚ ਰਾਜਸਥਾਨ ਦੇ ਵਿੱਚ ਮੇਰੇ ਉੱਤੇ ਜਾਨਲੇਵਾ ਹਮਲਾ ਹੋਇਆ ਸਾਡੀ ਪੂਰੀ ਟੀਮ ਤੇ। ਮੇਰੀ ਸੱਜੀ ਲੱਤ ਟਾਂਕੇ, ਈਵਨ then ਪੰਜ ਸਾਲ ਅਸੀਂ ਉਹ ਕੇਸ ਲੜਿਆ। ਦੋ ਹਜ਼ਾਰ ਬਾਈ ਚ ਅਸੀਂ ਉਹ ਕੇਸ ਨੂੰ ਜਿੱਤਿਆ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਪਰਮੇਸ਼ਵਰ ਦੇ ਵਿੱਚ ਆਣਾ ਬਹੁਤ ਸੌਖਾ। ਕਈ ਲੋਕ ਚਮਤਕਾਰ ਲਈ ਚਰਚ ਆਉਂਦੇ ਆ ਕਿ ਸਾਡੀ ਲਾਈਫ 'ਚ ਲੈ ਬਈ ਪਾਸਟਰ ਜੀ ਨੇ ਬਹੁਤ ਦੁਆ ਕਰਤੀ, ਕੰਮ ਨਹੀਂ। ਜੇ ਲਾਈਫ ਟਾਈਮ ਆਸ਼ੀਸ਼, ਬਰਕਤ, ਡਿਲੀਵਰੈਂਸ ਚਾਹੀਦੀ ਆ ਤੇ ਇੱਕੋ ਚਰਚ ਨਾਲ ਵਫਾਦਾਰ ਰਵੋ, ਆਪਣੇ ਦਾਸ ਦੇ ਨਾਲ ਵਫਾਦਾਰ ਰਵੋ, ਆਪਣੀ ਕਲੀਸਿਆ ਦੇ ਨਾਲ ਵਫਾਦਾਰ ਰਹੋ, ਪਰਮੇਸ਼ਵਰ ਤੁਹਾਡੇ ਸਾਰੇ ਬੰਧਨਾਂ ਨੂੰ ਖੋਲੇਗਾ। ਹਾਲੇਲੂਇਆ। ਔਰ ਪੰਜਾਬ ਕ੍ਰਿਸਚੀਅਨ ਲੀਡਰਸ਼ਿਪ ਦੀ ਗੱਲ ਕਰਨ ਜਾ ਰਿਹਾ। ਲਾਸਟ ਜੋ ਸਿੰਗਰ ਹੈ ਕਨ੍ਹਈਆ ਮਿੱਤਲ, ਉਹਨੇ ਪ੍ਰਭੂ ਯਿਸੂ ਮਸੀਹ ਬਾਰੇ ਕੁਝ ਗਲਤ ਬੋਲਿਆ, ਉਹਦੇ ਤੇ ਪਰਚਾ ਦਰਜ ਕਰਵਾਇਆ ਗਿਆ। ਪਰਚਾ ਦਰਜ ਹੋਣ ਤੋਂ ਬਾਅਦ ਵੀ ਉਹਨੇ ਸੌਰੀ ਨਹੀਂ ਫੀਲ ਕੀਤੀ, ਪਰਮੇਸ਼ਵਰ ਆਪੇ ਉਹਨੂੰ ਸਜ਼ਾ ਦੇ ਰਿਹਾ। ਹਾਲੇਲੂਇਆ। ਪਰ ਉਸ ਤੋਂ ਬਾਅਦ ਮੇਰੇ ਉੱਤੇ ਪ੍ਰਸ਼ਾਸਨ ਨੇ ਦਬਾਅ ਪਾਇਆ, ਮੇਰੇ ਤੇ ਐਫ ਆਈ ਆਰ ਲਾਂਚ ਕੀਤੀ ਗਈ, ਮੈਨੂੰ ਬਾਰਾਂ ਦਿਨ ਜੇਲ੍ਹ ਭੇਜਿਆ ਗਿਆ ਕਿ ਹੁਣ ਤਾਂ ਪ੍ਰਭੂ ਨੂੰ ਠੁਕਰਾਏਗਾ। ਮੈਂ ਜੂਨ ਮੰਥ ਦੀ ਗੱਲ ਕਰ ਰਿਹਾ, ਪਰ ਧੰਨਵਾਦ ਪਰਮੇਸ਼ਵਰ ਦਾ, ਜੇਲ੍ਹ ਦੇ ਵਿੱਚ ਵੀ ਮੈਂ ਉੱਥੇ ਇਦਾਂ ਹੀ ਪ੍ਰਚਾਰ ਕਰਕੇ ਆਇਆ ਜਿੱਦਾਂ ਤੁਹਾਡੇ ਸਾਹਮਣੇ ਕਰ ਰਿਹਾ। ਹਾਲੇਲੂਇਆ। ਸੰਡੇ ਚਰਚ ਉੱਥੇ ਲੱਗਦਾ ਹੁੰਦਾ ਸੀ, ਪੰਤਾਲੀ ਡਿਗਰੀ ਟੈਂਪਰੇਚਰ ਤੇ ਮੈਂ ਏਸੀ ਦੇ ਵਿੱਚ ਰਿਹਾ ਜੇਲ੍ਹ ਦੇ ਵਿੱਚ ਵੀ। ਖਾਣਾ ਆਪਣੀ ਮਨਪਸੰਦ ਦਾ ਖਾਧਾ ਜਿੱਦਾਂ ਘਰ ਖਾਂਦਾ ਸੀ। ਇਹ ਸਾਰੀ ਗ੍ਰੇਸ ਅਨੋਇੰਟਿੰਗ ਪਰਮੇਸ਼ਵਰ ਦੀ ਆ। ਜਿੱਦਾਂ ਪਾਸਟਰ ਜੀ ਨੇ ਕਿਹਾ, ਉਹ ਹਮੇਸ਼ਾ ਸਾਡੇ ਨਾਲ ਆ। ਹਾਲੇਲੂਇਆ। ਇੱਥੇ ਕਿਸੇ ਨੂੰ ਦੋ ਦਿਨ ਜੇਲ੍ਹ ਬਹਿਣਾ ਪੈ ਜਾਵੇ, ਅਗਲਾ ਕਹਿੰਦਾ ਛੱਡੋ ਚਰਚ ਚੁਰਚ, ਮੈਂ ਕੀ ਲੈਣਾ ਪਾਸਟਰ ਤੋਂ। ਪਰ ਨਹੀਂ, ਜਿੰਨੀ ਦੇਰ ਤੁਸੀਂ ਅੜੇ ਤੇ ਖੜੇ ਰਹੋਗੇ, ਪਰਮੇਸ਼ਵਰ ਤੁਹਾਨੂੰ ਬਲੈਸ ਕਰੇਗਾ। ਹਾਲੇਲੂਇਆ। ਉਸ ਤੋਂ ਬਾਅਦ ਇਹ ਪੰਜਾਬ ਕ੍ਰਿਸਚੀਅਨ ਲੀਡਰਸ਼ਿਪ ਦਾ ਗਠਨ ਕੀਤਾ ਗਿਆ, ਜਿਹਦਾ ਮੈਂ ਚੇਅਰਮੈਨ ਚੁਣਿਆ ਗਿਆ। ਹਰੇਕ ਜ਼ਿਲ੍ਹੇ ਦੇ ਵਿੱਚ, ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਬਟਾਲਾ, ਹਰੇਕ ਜ਼ਿਲ੍ਹੇ ਦੇ ਵਿੱਚ ਟੀਮ ਬਣਾਈ ਗਈ ਆ। ਉਹ ਸਿਰਫ ਇਸ ਕਰਕੇ ਬਣਾਈ ਗਈ ਆ, ਜਿਹੜੇ ਸੇਵਕਾਂ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਜਾਂ ਕਲੀਸਿਆ ਨੂੰ ਤੰਗ ਕੀਤਾ ਜਾ ਰਿਹਾ, ਉਹ ਸਾਨੂੰ ਯਾਦ ਕਰੇ, ਅਸੀਂ ਰਾਤ ਨੂੰ ਵੀ ਤੁਹਾਡੇ ਕੋਲ ਪਹੁੰਚਾਂਗੇ। ਹਾਲੇਲੂਇਆ। ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਪਰਮੇਸ਼ਵਰ ਨੇ ਸੇਵਕਾਈ ਨੂੰ ਬਲੈਸ ਕੀਤਾ। ਜ਼ਰੂਰੀ ਨਹੀਂ ਇਹ ਸੇਵਕਾਈ ਹੈ ਕਿ ਮੈਂ ਪ੍ਰਚਾਰ ਹੀ ਕਰਾਂ, ਮੈਂ ਵੱਡੀਆਂ ਮੀਟਿੰਗਸ ਕਰਾਂ, ਮੈਂ ਕਰ ਚੁੱਕਾ ਆ। ਪਰ ਹੁਣ ਪਰਮੇਸ਼ਵਰ ਨੇ ਮੈਨੂੰ ਇਸਤੇਮਾਲ ਕਰ ਰਿਹਾ ਕਿ ਲੋਕਾਂ ਦੇ ਵਿੱਚ ਜਾ, ਲੋਕਾਂ ਦੇ ਵਿੱਚ ਦੁੱਖ ਪਰੇਸ਼ਾਨੀਆਂ ਬਹੁਤ ਆ, ਉਹ ਹੱਲ ਕਰ। ਹਾਲੇਲੂਇਆ। ਆ ਸਾਡਾ ਨਿੱਕੀ ਜਿਹੀ ਗੱਲ ਤੋਂ ਵਿਰੋਧ ਕਰ ਦਿੱਤਾ ਜਾਂਦਾ ਹੈ ਕਿ ਧਰਮ ਬਦਲ ਦਿੰਦੇ ਆ, ਇਹ ਆ। ਮੇਰਾ ਤਾਂ ਨਹੀਂ ਬਦਲਿਆ। ਮੈਂ ਦੋ ਹਜ਼ਾਰ ਅੱਠ ਚ ਜਿੱਥੋਂ ਆਇਆ ਸੀ, ਅੱਜ ਵੀ ਉੱਥੇ ਆ। ਹਾਂ, ਮੇਰੀ ਲਾਈਫ ਬਦਲ ਚੁੱਕੀ ਆ। ਹਾਲੇਲੂਇਆ। ਮੇਰੇ ਅੰਦਰ ਜੋ ਘਮੰਡ ਸੀ, ਉਹ ਯੀਸ਼ੂ ਨੇ ਕੱਢ ਦਿੱਤਾ। ਮੇਰੇ ਅੰਦਰ ਜੋ ਪੈਸੇ ਦਾ ਘਮੰਡ ਸੀ ਕਿ ਮੇਰੇ ਬਾਪ ਕੋ, ਦੁਨਿਆਵੀ ਪਿਓ ਕੋ ਪੈਸਾ ਬਹੁਤ ਆ, ਉਹ ਕੱਢ ਦਿੱਤਾ।
ਜਿਹੜੇ ਮੈਂ ਭੈਣ ਨੂੰ ਜਾਂ ਭਾਈ ਨੂੰ ਬੰਦਾ ਨਹੀਂ ਸਮਝਦਾ ਸੀ, ਅੱਜ ਮੈਂ ਉਹਨਾਂ ਨੂੰ ਆਪਣੇ ਦਿਲ ਦੇ ਕਰੀਬ ਰੱਖਦਾ, ਕਿਉਂਕਿ ਮੈਨੂੰ ਪਤਾ ਮੇਰੇ ਆਪਣਿਆਂ ਨੇ ਮੈਨੂੰ ਛੱਡ ਜਾਣਾ ਵਾ। ਤੁਸੀਂ ਜੇ ਮੇਰੇ ਲਈ ਪ੍ਰੇਅਰ ਕਰੋਗੇ, ਪਰਮੇਸ਼ਵਰ ਮੈਨੂੰ ਹੋਰ ਵਧਾਏਗਾ। ਹਾਲੇਲੂਇਆ। ਆ ਤੁਸੀਂ ਵੀ ਬੈਠੇ ਆ, ਬਹੁਤ ਸਮੱਸਿਆ ਹੋ ਸਕਦੀਆਂ ਆਂਢ ਗੁਆਂਢ, ਆਸ ਪੜੋਸ, ਘਰ ਦੇ ਵਿੱਚ। ਇਸ ਕਰਕੇ ਪਰਮੇਸ਼ਵਰ ਨੇ ਜੋ ਮੈਨੂੰ ਵਿਜ਼ਨ ਦਿੱਤਾ ਆ, ਮੈਂ ਉਹਦੇ ਉੱਤੇ ਚੱਲਦਾ ਪਿਆ। ਔਰ ਖੁਦਾਵੰਦ ਯਿਸੂ ਦੀ ਇੰਨੀ ਕਿਰਪਾ ਆ ਕਿ ਪੰਜਾਬ 'ਚ ਕਿਸੇ ਵੀ ਪ੍ਰਸ਼ਾਸਨ, ਉੱਚ ਅਧਿਕਾਰੀ ਨੂੰ ਜੇ ਫੋਨ ਵੀ ਕਰਾਂ, ਜੇ ਉਹ ਨਾ ਵੀ ਪਿਕ ਕਰੇ, ਬੈਕ ਕਾਲ ਆਉਂਦੀ ਆ ਕਿ ਹਾਂਜੀ ਚੇਅਰਮੈਨ ਸਾਹਿਬ, ਫੋਨ ਆਇਆ ਸੀ, ਮੀਟਿੰਗ 'ਚ ਬਿਜ਼ੀ ਸੀ, ਦੱਸੋ ਕਿ ਕਿਹੜੇ ਐਸਐਸਪੀ ਨੂੰ ਕਹਿਣਾ ਜਾਂ ਕੀ। ਇਹ ਗ੍ਰੇਸ ਰੱਬ ਦੀ ਆ, ਨਾ ਕਿ ਮੇਰੀ। ਹਾਲੇਲੂਇਆ। ਇਹ ਮਹਿਮਾ ਯੀਸ਼ੂ ਦੀ ਆ, ਕਿਉਂਕਿ ਮੈਨੂੰ ਤਾਂ ਕੋਈ ਜਾਣਦਾ ਨਹੀਂ ਸੀ, ਉਹਦੀ ਅਨੋਇੰਟਿੰਗ ਨਾਲ, ਉਹਦੇ ਮਸਹ ਨਾਲ ਅੱਜ ਸਾਰੇ ਜਾਣਦੇ ਨੇ। ਹਾਲੇਲੂਇਆ। ਔਰ ਮੈਂ ਇੱਕ ਗੱਲ ਤੁਹਾਨੂੰ ਹੋਰ ਕਵਾਂਗਾ, ਡਟ ਕੇ ਯੀਸ਼ੂ ਦਾ ਪ੍ਰਚਾਰ ਕਰੋ।
ਹਾਂਜੀ ਸਰ, ਜਿਹੜੀ ਅੱਜ ਸੂਬਾ ਨੰਬਰ ਹੁਸ਼ਿਆਰਪੁਰ ਮੀਟਿੰਗ ਰੱਖੀ, ਕਿਸ ਸੰਬੰਧ ਚ ਰੱਖੀ?
ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਚੇਅਰਮੈਨ ਪਾਸਟਰ ਹਰਜੋਤ ਸੇਠੀ, ਪੰਜਾਬ ਕ੍ਰਿਸਚਨ ਲੀਡਰਸ਼ਿਪ ਤੋਂ ਮੀਡੀਆ ਦੁਆਰਾ ਦੱਸਣਾ ਚਾਹੁੰਦਾ ਕਿ ਅੱਜ ਹੁਸ਼ਿਆਰਪੁਰ ਵਿਖੇ ਪੰਜਾਬ ਕ੍ਰਿਸਚਨ ਲੀਡਰਸ਼ਿਪ ਦੀ ਇੱਕ ਹੰਗਾਮੀ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਬਹੁਤ ਸਾਰੇ ਲੋਕ, ਖੁਦਾ ਦੇ ਦਾਸ ਉਸ ਮੀਟਿੰਗ ਦੇ ਵਿੱਚ ਮੌਜੂਦ ਹੋਏ। ਇਸ ਮੀਟਿੰਗ ਦਾ ਕਾਰਨ ਸੀਗਾ ਕਿ ਜਿਸ ਤਰ੍ਹਾਂ ਪੰਜਾਬ ਕ੍ਰਿਸਚਨ ਲੀਡਰਸ਼ਿਪ ਦਾ ਏਜੰਡਾ ਸਾਰਿਆਂ ਨੂੰ ਪਤਾ ਹੈ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਟੀਮ ਨਿਯੁਕਤੀ ਕੀਤੀ ਜਾਂਦੀ ਆ। ਉਹ ਟੀਮ ਨਿਯੁਕਤੀ ਇਸ ਕਾਰਨ ਕੀਤੀ ਜਾਂਦੀ ਆ ਕਿ ਜੋ ਮਸੀਹ ਲੋਕਾਂ ਤੇ ਅਤਿਆਚਾਰ ਜਾਂ ਸਮੱਸਿਆਵਾਂ ਆਉਂਦੀਆਂ, ਉਹਨਾਂ ਨੂੰ ਸਾਡੀ ਟੀਮ ਜਾ ਕੇ ਤੁਰੰਤ ਹੱਲ ਕਰ ਸਕੇ। ਔਰ ਬਹੁਤ ਪਿਆਰ ਸਾਨੂੰ ਹੁਸ਼ਿਆਰਪੁਰ ਦੇ ਲੋਕਾਂ ਤੋਂ ਅੱਜ ਮਿਲਿਆ ਆ, ਖੁਦਾ ਦੇ ਸੇਵਕਾਂ ਤੋਂ ਮਿਲਿਆ ਆ। ਇਹਨਾਂ ਦੇ ਚਰਚਾਂ ਦੇ ਵਿੱਚੋਂ ਹੀ ਅੱਜ ਡਿਸਟ੍ਰਿਕਟ ਪ੍ਰੈਜ਼ੀਡੈਂਟ ਅਮਨ ਜੀ ਤੇ ਵਾਈਸ ਪ੍ਰਧਾਨ ਬਬਲੂ ਜੀ ਨੂੰ ਚੁਣਿਆ ਗਿਆ ਆ ਔਰ ਸਾਰੇ ਲੋਕਾਂ ਨੇ ਇਹ ਵਿਸ਼ਵਾਸ ਜਤਾਇਆ ਕਿ ਅਸੀਂ ਪੰਜਾਬ ਕ੍ਰਿਸਚਨ ਲੀਡਰਸ਼ਿਪ ਦੇ ਨਾਲ ਆ। ਤੇ ਚੇਅਰਮੈਨ ਹੋਣ ਦੇ ਨਾਤੇ ਪੰਜਾਬ ਕ੍ਰਿਸਚਨ ਲੀਡਰਸ਼ਿਪ ਦੇ ਮੈਂ ਸਾਰੇ ਲੋਕਾਂ ਨੂੰ ਪ੍ਰਭੂ ਦੀ ਹਜ਼ੂਰੀ 'ਚ ਆਸ਼ਵਾਸਨ ਦਿੱਤਾ ਵਾ ਕਿ ਮੈਂ ਦਿਨ ਰਾਤ ਤੁਹਾਡੀ ਸੇਵਾ 'ਚ ਹਾਜ਼ਰ ਹਾਜ਼ਰ ਹਾਂ। ਅਗਰ ਕੋਈ ਵੀ ਸਮੱਸਿਆ ਤੁਹਾਨੂੰ ਆਉਂਦੀ ਆ, ਤੁਸੀਂ ਜ਼ਿਲ੍ਹਾ ਪ੍ਰਧਾਨ ਨੂੰ ਦੱਸੋ, ਅਸੀਂ ਦਿਨ ਰਾਤ ਹਮੇਸ਼ਾ ਤੁਹਾਡੇ ਨਾਲ ਖੜੇ ਹਾਂ।